ਹੈਲੋ ਜੀ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਔਰ ਟਾਈਮ ਹੋ ਗਿਆ ਜੀ, ਕਿੰਨੇ ਵੱਜ ਗਏ? 6 ਵੱਜ ਕੇ 10 ਮਿੰਟ ਹੋ ਗਏ ਹੈ। ਔਰ ਅੱਜ ਆਪਾਂ ਬਣਾਉਂਗੇ ਜੀ ਲੌਕੀ ਦਾ ਹਲਵਾ। ਘੀਆ ਪਈ ਤੀ ਮੇਰੇ ਕੋਲ ਔਰ ਤਾਜੀ ਤਾਜੀ ਫਰੈਸ਼ ਘੀਆ ਆਇਆ, ਘਰ ਦੀ ਘੀਆ ਆਇਆ ਜੀ। ਤੇ ਮੈਂ ਸੋਚਿਆ ਆਪਾਂ ਕੱਦੂ, ਕਈ ਵਾਰ ਘੀਆ ਨੂੰ ਲੋਕ ਕੱਦੂ ਵੀ ਕਹਿ ਦਿੰਦੇ ਆ, ਹਨਾ। ਆਪਾਂ ਅੱਜ ਕੱਦੂ ਦਾ ਹਲਵਾ ਬਣਾਵਾਂਗੇ ਔਰ ਨਾਲ ਦੀ ਨਾਲ ਮੈਂ ਬਣਾਣੀ ਆ ਪੁਦੀਨੇ ਕੀ ਚਟਨੀ। ਮੈਨੂੰ ਐ ਲੱਗਿਆ ਵੀ ਕੋਈ ਹੈਗਾ ਹੈ। ਔਰ ਮੈਂ ਬਣਾਣੀ ਆ ਪੁਦੀਨੇ ਕੀ ਚਟਨੀ, ਕਿਉਂਕਿ ਸਾਡੇ ਕੋਠੇ ਪਰ ਨਾ ਬਹੁਤ ਸਾਰਾ ਪੁਦੀਨਾ ਲੱਗਿਆ ਹੋਇਆ ਹੈ। ਪੁਦੀਨਾ ਤੋੜ ਕੇ ਲਿਆਈ ਹਾਂ ਮੈਂ। ਔਰ ਹੁਣ ਮੈਂ ਬਣਾਉਂਗੀ ਪਹਿਲਾਂ ਪੁਦੀਨੇ ਕੀ ਚਟਨੀ ਔਰ ਫਿਰ ਮੈਂ ਬਣਾਉਂਗੀ ਲੌਕੀ का ਹਲਵਾ, ਕੜਾਹ। ਲੌਕੀ का ਹਲਵਾ ਵੀ ਕਹਿੰਦੇ ਆ, ਕੱਦੂ का ਹਲਵਾ, ਘੀਆ का ਹਲਵਾ। ਲਿਓ, ਚੱਲ ਬਾਹਰ ਨਿਕਲ ਜਾ। ਲਿਓ ਨੇ ਪਰੇਸ਼ਾਨ ਕਰਿਆ ਵਾ, ਚੱਲ ਬਾਹਰ, बैठ जा नीचे, बैठ, बैठ जा, ਬਦਤਮੀਜ਼ ਜਾ। तो लो ਜੀ, ਅੱਜ ਮੈਂ ਬਣਾਉਂਗੀ ਲੌਕੀ का ਹਲਵਾ। ਉਹਦੇ ਲਈ ਆਪਾਂ ਨੇ ਘੀਆ ਕੱਦੂਕਸ ਕਰਕੇ ਰੱਖੀ ਹੈ। ਲੌਕੀ का ਹਲਵਾ ਬਣਾਉਂਗੇ ਆਪਾਂ। ਔਰ ਇੱਕ ਪਾਸੇ ਲਈ ਤੀ ਮੈਂ ਪੁਦੀਨਾ ਤੋੜ ਕੇ, ਜੋ ਕਿ ਆਪਾਂ ਨੇ ਬਣਾਣੀ ਹੈ ਚਟਣੀ। ਤੇ let's go, start ਕਰੀਏ ਸ਼ਾਮ ਦਾ ਕੰਮ। ਚਟਨੀ ਬਣਾਈਏ ਪਹਿਲਾਂ ਆਪਾਂ। ਕੱਟੀਏ ਪਿਆਜ਼ ਪੂਜ। लियो दीदी के साथ खेल रहा, लियो दीदी के गैल खेल रहा, देखो। इधर बंदा फोन, ਪੁੱਤ ਖੇਡ ਲੈ ਦੋ ਘੜੀ। ਜੋਤ, ਅੰਦਰਲਾ ਫੋਨ ਬੰਦ ਕਰਿਆ।
ये रखो, दिखाओ फ्रेंड्स ਨੂੰ। ये ना, ये एक इशारा करूंगा इसਨੂੰ, बैठ जा।
ਬੈਠ ਗਈ, ਬੈਠ ਗਿਆ। ਇਸਨੂੰ ਪਤਾ ਨਾ ਸਿਟ ਡਾਊਨ।
2 ਮਿੰਟ, ये देखो, ਸਿਟ।
ਉਹ ਬੈਠ ਗਿਆ। ਆ ਗਿਆ ਤੇਰੇ ਪਿੱਛੇ ਪਿੱਛੇ। तो ਲੋ ਜੀ, ਆਪਾਂ ਨੇ ਬਣਾਣੀ ਆ ਚਟਣੀ, ਸਮਾਨ ਕੱਢਿਆ ਪਿਆ ਮੈਂ।
ਚਟਨੀ ਬਣਾਵਾਂਗੇ।
ਲੌਕੀ का ਹਲਵਾ ਬਣ ਰਿਹਾ। ਖਾਏਗੀ ਹਲਵਾ?
ਹਲਵਾ?
ਪ੍ਰਸ਼ਾਦ ਘੀਆ का।
मुझे लगा पकौड़े बना।
ਨਹੀਂ ਨਹੀਂ, ਉਹ ਤਾਂ ਕੱਲ੍ਹ ਨੂੰ ਬਣੇਂਗੇ। ਆ ਤਾਂ ਕੱਟੀ ਵੀ ਤੀ ਅੱਧੀ। ਲੋ ਜੀ, ਆਪਾਂ ਬਣਾ ਰਹੇ ਹਾਂ ਚਟਣੀ। ਪੁਦੀਨਾ ਕੱਟ ਦਿਆ। ਹੁਣ ਵਿੱਚ ਪਿਆਜ਼, ਟਮਾਟਰ, ਹਰੀ ਮਿਰਚ ਔਰ ਸੁੱਕਾ ਧਨੀਆ ਪਾਉਂਗੇ ਵਿੱਚ। तो ਕਰੀਏ ਤਿਆਰੀ ਚਟਨੀ ਕੀ। ਲੋ ਜੀ, ਚਟਨੀ ਦਾ ਸਮਾਨ ਹੋ ਗਿਆ ਰੈਡੀ। ਵਿੱਚ ਆਪਾਂ ਨੇ ਪਾ ਤਿਆ ਪਿਆਜ਼, ਟਮਾਟਰ, ਸੁੱਕਾ ਧਨੀਆ ਔਰ ਹਰੀ ਮਿਰਚ, ਪੁਦੀਨਾ ਨੀਚੇ ਹੈ ਔਰ ਨਮਕ। ਹੁਣ ਆਪਾਂ ਇੱਕ ਨਿੰਬੂ ਨਿਚੋੜਿਆ ਜੀ ਮੈਂ ਵਿੱਚ, ਕਿਉਂਕਿ ਨਿੰਬੂ ਦੇ ਨਾਲ ਨਾ ਖੱਟਾ ਹੋ ਜਾਂਦਾ, ਖੱਟੀ ਹੋ ਜਾਂਦੀ ਹੈ ਚਟਨੀ, ਖੱਟੀ ਖੱਟੀ ਵਧੀਆ ਲੱਗਦੀ ਹੈ। तो फाइनली हम बनाएंगे अब चटनी। तो let's go, start करते हैं। मिक्सी में बनाएंगे भाई। ਲੋ ਜੀ, ਹੁਣ ਵਾਰੀ ਆ ਗਈ ਹੈ ਚਟਣੀ ਦੀ ਔਰ ਮੈਂ ਬਣਾ ਰਹੀ ਹਾਂ ਜੀ ਚਟਣੀ। ਔਰ ਚਟਣੀ ਮੈਨੂੰ ਬਹੁਤ ਵਧੀਆ ਲੱਗਦੀ ਹੈ, ਬਾਕੀ ਬੱਚੇ ਵੀ ਮੇਰੇ ਖੁਸ਼ ਹੋ ਕੇ ਖਾਂਦੇ ਆ। ਤੇ ਯੰਮੀ ਯੰਮੀ ਚਟਣੀ ਆ ਜੀ। ਆਓ ਤੁਸੀਂ ਵੀ ਸਾਡੇ ਨਾਲ ਖਾਈਏ ਫਿਰ ਆਪਾਂ ਚਟਣੀ। ਸੌਰੀ, ਪਹਿਲਾਂ ਬਣਾਈਏ, ਫਿਰ ਖਾਵਾਂਗੇ।
ਮੈਂ ਤਾਂ ਆਪੇ ਮਾਂਜ ਲੈਂਗੀ ਪੁੱਤ ਉਹ।
मांज लेनी, मैं कह रहा मैं बाहर जा सकूं।
ਜਾ। ਰਾਖ ਰਾਖ ਦੇਖ ਲਈ ਆਪਣੀ। तो लो जी, ਚਟਨੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਕੌਲੀ ਚ ਕੱਢ ਦਿੰਨੀ ਹਾਂ ਇੱਕ। ਲੋ ਜੀ, ਬਣ ਗਈ ਚਟਨੀ। ਲਿਓ, ਚੱਲ ਬਾਹਰ। तो जस्ट ਹੁਣ ਆਪਾਂ ਬਣਾਉਂਗੇ ਲੌਕੀ का ਹਲਵਾ ਔਰ ਚਟਣੀ ਆਪਾਂ ਨੇ ਬਣਾਤੀ ਹੈ ਤੇ ਚਟਣੀ ਢੱਕ ਕੇ ਰੱਖਤੀ ਬਣਾ ਕੇ। ਔਰ ਫਿਲਹਾਲ ਹੁਣ ਆਪਾਂ ਲੌਕੀ का ਹਲਵਾ ਬਣਾਈਏ। ਲੋ ਜੀ, ਲੌਕੀ ਦਾ ਹਲਵਾ ਬਣਾਉਣਾ। ਪਹਿਲਾਂ ਆਪਾਂ ਨਾ ਇਹਦਾ ਪਾਣੀ ਨਿਚੋੜ ਲਾਂਗੇ, ਪਾਣੀ ਨਿਚੋੜਾਂਗੇ ਪਹਿਲਾਂ। ਲੋ ਜੀ, ਪਾਣੀ ਚੰਗੀ ਤਰ੍ਹਾਂ ਨਿਚੋੜ ਲਓ ਤੁਸੀਂ ਪਹਿਲਾਂ। ਆ ਦੇਖੋ ਕਿੰਨਾ ਪਾਣੀ ਨਿਕਲਿਆ। ਫੇਰ ਲੌਕੀ ਦਾ ਹਲਵਾ ਨਾ ਕੌੜਾ ਨਹੀਂ ਬਣਦਾ ਹੈਗਾ। ਇਹ ਜਿਹੜਾ ਪਾਣੀ ਹੈ ਨਾ ਘੀਆ ਦਾ, ਇਹ ਵੇਸਟ ਨਹੀਂ ਜਾਂਦਾ, ਇਹਨੂੰ ਤੁਸੀਂ ਪੀ ਸਕਦੇ ਹੋ। ਇਹ ਪਾਣੀ ਤੁਸੀਂ ਪੀ ਸਕਦੇ ਹੋ। ਡਰਾਈ ਫਰੂਟ ਕੇ ਨਾ ਪੀਸ ਕੱਟ ਲੈਂਦੇ ਆਪਾਂ ਛੋਟੇ ਛੋਟੇ।
तो इधर जी मैंने मम्मी ते गाਲਾਂ खाई जी, मैं एक बादाम खा गया था जी जाका। मम्मी कह रही फक्की ना खा जी।
ਮੈਂ ਡਰਾਈ ਫਰੂਟ ਕੱਟਣ ਲੱਗੀ ਨਾ ਬਾਹਰ ਆ ਕੇ।
और हमारा भूखड़ कहता है।
ਖਾ ਰਹੀ ਆ।
हमारा भूखड़ भी मांग रहा है।
ਲਿਓ, ਪਰਾਂ ਹੋ ਜਾ।
मैंने सुना घिया का वो बना हलवा, पर मैं खाया नहीं।
आज खाएंगे हम लौकी का हलवा।
पहले बनाया हमने।
हाँ, ड्राई फ्रूट काट रहे हैं।
टेस्टी हुआ।
दूध ਪਏਗਾ, ਦੇਸੀ ਘੀ ਪਏਗਾ, देसी घी में बनेगा।
अच्छा, और देखो जी, हमारे पास ये है, यहाँ पे ड्राई फ्रूट काटे जा रहे हैं। तो जी आओ जो जी, आपां अपनी फक्की खा के आवां।
ਲੋ ਜੀ, ਇੱਧਰ ਆਪਾਂ ਨੇ ਕੱਢਿਆ ਜੀ ਦੇਸੀ ਘੀ। ਮੈਂ ਢੱਕਣ ਖੋਲ੍ਹਣਾ ਹੀ ਭੁੱਲ ਗਈ। ਦੇਸੀ ਘੀ, ਜੋ ਕਿ ਘਰ ਦਾ ਘੀ ਹੈ ਇਹ ਦੇਸੀ, ਮੇਰਾ ਡੋਲੂ ਭਰਿਆ ਹੋਇਆ ਇੱਕ। ਔਰ ਦੇਸੀ ਘੀ ਕਾ ਤੜਕਾ ਲਾਉਂਗੇ ਦੇਸੀ ਘੀ ਕੇ ਵਿੱਚ ਨਾ। ਪਹਿਲਾਂ ਇਹਨੂੰ ਘੀਆ ਨੂੰ ਫਰਾਈ ਕਰਾਂਗੇ ਔਰ ਫਿਰ ਆਪਾਂ ਨੇ ਦੁੱਧ ਕੱਚਾ ਦਾ ਦੁੱਧ ਨੂੰ ਉਬਾਲਾ ਦੇ ਕੇ ਫਿਰ ਆਪਾਂ ਨੇ ਦੁੱਧ ਪਾਣਾ ਵਿੱਚ। ਤੋ ਲੋ ਜੀ, ਇੱਕ ਪਾਸੇ ਆਪਾਂ ਨੇ ਦੁੱਧ ਰੱਖ ਤਿਆ ਔਰ ਇੱਕ ਪਾਸੇ ਆਪਾਂ ਫਰਾਈ ਕਰਾਂਗੇ ਘੀਆ। ਪਹਿਲਾਂ ਮੈਂ ਦੇਸੀ ਘੀ ਲੈ ਲਾਂ ਡੋਲੂ ਚੋਂ। ਲੋ ਜੀ, ਦੇਸੀ ਘੀ ਲੈ ਲਿਆ ਮੈਂ। ਲੌਕੀ ਆਪਾਂ ਲਾ ਦਿੰਦੇ ਆ ਜੀ ਢੱਕਣ। ਲੋ ਜੀ, ਹੁਣ ਆਪਾਂ ਨਾ ਵਿੱਚ ਦੇਸੀ ਘੀ ਮੇਰਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਘੀਆ ਪਾਵਾਂਗੇ ਜੋ ਮੈਂ ਕੱਦੂਕਸ ਕਰੀ ਹੋਈ ਹੈ। ਬਸ ਭੁੰਨਣਾ ਇਹ ਆਪਾਂ 10-15 ਮਿੰਟ। ਤੋ ਲੋ ਜੀ, ਲੌਕੀ ਕਾ ਹਲਵਾ, ਬਸ ਚਲਾਉਂਦੇ ਰਹੋ ਫਲੇਮ। ਦੇਸੀ ਘੀ ਦੇ ਵਿੱਚ 10-15 ਮਿੰਟ ਭੁੰਨਣਾ ਤੁਸੀਂ। ਇੱਧਰ ਦੁੱਧ ਵੀ ਗਰਮ ਹੋ ਜਾਣਾ ਹੈ, ਉਬਾਲਾ ਦੇ ਕੇ ਦੁੱਧ ਫਿਰ ਆਪਾਂ ਨੇ ਵਿੱਚ ਪਾਣਾ ਹੈ। ਔਰ ਇੱਧਰ ਡਰਾਈ ਫਰੂਟ ਹੈ ਜੋ ਕਿ ਮੈਂ ਕੱਟ ਤੇ। ਬਸ ਭੁੰਨਦੇ ਰਹੋ 10-15 ਮਿੰਟ।
ਤੋ ਲੋ ਜੀ, ਹਲਵਾ ਭੁੰਨਿਆ ਗਿਆ ਹਲਕਾ ਹਲਕਾ। ਹੁਣ ਆਪਾਂ ਵਿੱਚ ਪਾਉਂਗੇ ਦੁੱਧ। ਦੁੱਧ ਦੇਖ ਕੇ ਪਾ ਲਓ ਤੁਸੀਂ ਕਿੰਨਾ ਕੁ ਪਾਣਾ ਹੈ। ਲੋ ਜੀ, ਜਿਹੜਾ ਦੁੱਧ ਪਾਇਆ ਤਾਂ ਆਪਾਂ ਨੇ ਘੀਆ ਕੇ ਵਿੱਚ, ਉਹ ਚੰਗੀ ਤਰ੍ਹਾਂ, ਮਤਲਬ ਆਪਾਂ ਨੇ ਵਿੱਚ ਚੰਗੀ ਤਰ੍ਹਾਂ ਕਰਨਾ ਹੈ, ਸੁਕਾਣਾ ਹੈ। ਜਿਸ ਤਰ੍ਹਾਂ ਖੋਆ ਜਿਹਾ ਨਿਕਲ ਜਾਂਦਾ ਨਾ, ਉਸ ਤਰ੍ਹਾਂ ਨਿਕਲੂਗਾ। ਫਿਰ ਉਸ ਤੋਂ ਬਾਅਦ ਆਪਾਂ ਡਰਾਈ ਫਰੂਟ ਪਾਉਂਗੇ, ਪਰ ਚੀਨੀ ਆਪਾਂ ਪਹਿਲਾਂ ਹੀ ਪਾ ਦਈਏ, ਕਿਉਂਕਿ ਥੋੜ੍ਹੀ ਜਿਹੀ ਚੀਨੀ ਪਾਵਾਂਗੀ ਮੈਂ। ਤੁਸੀਂ ਆਪਣੇ ਅਕੋਰਡਿੰਗ ਜਿੰਨੀ ਮਰਜ਼ੀ ਪਾ ਸਕਦੇ ਹੋ। ਔਰ ਅਬ ਮੈਂ ਪਾਉਂਗੀ ਵਿੱਚ ਡਰਾਈ ਫਰੂਟ। ਦੇਖੋ ਜੀ, ਕੜਾਹ ਬਣ ਕੇ ਹੋ ਗਿਆ ਰੈਡੀ ਆਪਣਾ। ਬਸ ਇਹਨੂੰ ਚਲਾਉਂਦੇ ਰਹੋ ਔਰ ਤੁਸੀਂ ਹਿਲਾਉਂਦੇ ਰਹੋ, ਚਲਾਉਂਦੇ ਰਹੋ ਔਰ ਬਿਲਕੁਲ ਹਲਵਾ ਬਣ ਕੇ ਹੋ ਗਿਆ ਰੈਡੀ ਆਪਣਾ ਲੌਕੀ ਕਾ ਹਲਵਾ। ਤੋ ਲੋ ਜੀ, ਘੀਆ ਦਾ ਹਲਵਾ ਹੋ ਗਿਆ ਰੈਡੀ। ਲੋ ਜੀ, ਘੀਆ ਦਾ ਹਲਵਾ ਬਿਲਕੁਲ ਰੈਡੀ ਹੋ ਗਿਆ ਔਰ ਬਿਲਕੁਲ ਯੰਮੀ ਯੰਮੀ, ਟੇਸਟੀ ਟੇਸਟੀ ਆਪਾਂ ਨੇ ਬਣਾਇਆ ਜੀ ਘੀਆ ਦਾ ਹਲਵਾ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ। ਜਦੋਂ ਇਹ ਕੜਾਹੀ ਛੱਡ ਦਿੰਦਾ ਨਾ, ਦੇਖੋ ਕੜਾਹੀ ਛੱਡਤੀ, ਬਿਲਕੁਲ ਚਿਪਕ ਨਹੀਂ ਰਿਹਾ ਹੈਗਾ। ਮਤਲਬ ਇਹਦਾ ਮਤਲਬ ਇਹ ਹੈ ਕਿ ਬਣ ਗਿਆ ਇਹ। ਆ ਦੇਖੋ, ਕੜਾਹੀ ਬਿਲਕੁਲ ਨਹੀਂ ਚਿਪਕ ਰਹੀ ਹੈਗੀ ਔਰ ਬਣ ਚੁੱਕਿਆ ਜੀ ਹਲਵਾ ਯੰਮੀ ਯੰਮੀ। तो लो जी, ਘੀਆ ਦਾ ਹਲਵਾ ਬਣ ਕੇ ਹੋ ਗਿਆ ਰੈਡੀ और बाबा जी भी पाठ कर रहे हैं। तो फिलहाल ਮੈਂ ਬਣਾਣੀ ਹੈ ਰੋਟੀ, 7:30 ਵਜੇ ਦਾ ਟਾਈਮ ਹੋ ਗਿਆ, 7:15 ਹੋ ਗਏ ਔਰ ਮੈਂ ਬਣਾਵਾਂ ਰੋਟੀ। ਅੱਜ ਮੈਂ ਬਣਾਇਆ ਨਿਊਟਰੇਲਾ। ਜਦ ਕੋਈ ਆਇਆ, ਬੈਲ ਵੱਜੀ ਆ। ਔਰ ਅੱਜ ਮੈਂ ਬਣਾਇਆ ਨਿਊਟਰੇਲਾ। ਨਿਊਟਰੇਲਾ ਬਣਾ ਕੇ ਹੁਣ ਮੈਂ ਬਣਾਉਂਗੀ ਰੋਟੀ ਔਰ ਹਲਵਾ ਆਪਾਂ ਨੇ ਘੀਆ ਦਾ ਬਣਾਇਆ, ਜੋ ਕਿ ਐਕਸਪੈਰੀਮੈਂਟ ਕਰਕੇ ਦੇਖਿਆ, ਪਹਿਲਾਂ ਥੋੜ੍ਹਾ ਜਿਹਾ ਬਣਾਇਆ। ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।